ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਕਿੱਦਾਂ ਹੋ ਤੁਸੀਂ ਸਾਰੇ ਜਣੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ
ਆਪਣੇ ਘਰ ਰਾਜੀ ਖੁਸ਼ੀ ਹੋਵੋਗੇ।
ਹਾਂਜੀ, ਤੇ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਗਿਆ ਹੋਣਾ ਵਾ ਵੀਡੀਓ ਜਿਹੜੀ ਆ ਉਹ ਕਿਸ ਪ੍ਰਕਾਰ ਦੀ ਹੈਗੀ ਆ। ਤੋ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ YouTube ਜਿਹੜਾ ਵਾ ਉਹ ਬੈਨ ਹੋ ਜਾ ਰਿਹਾ ਵਾ, ਬੰਦ ਹੋਣ ਦੇ
ਬੈਨ ਹੋਣ ਵਾਲਾ ਆ।
YouTube ਬੰਦ ਹੋਣ ਵਾਲਾ ਹੈ।
ਸੁਣਨ ਚ ਖਬਰ ਆਈ ਆ ਵੀ
ਕਿ ਬਹੁਤ ਸ਼ੌਕਿੰਗ ਨਿਊਜ਼ ਹੈਗੀ ਆ, 15 ਨਵੰਬਰ ਨੂੰ।
ਨਵੰਬਰ 15 ਤੱਕ ਹੈਗਾ ਬਸ।
ਟਾਈਮ ਹੈਗਾ YouTube ਦਾ ਕਿ ਬੰਦ ਹੋ ਜਾਣਾ, ਬੈਨ ਹੋ ਜਾਣਾ।
ਬਾਕੀ ਪਤਾ ਨਹੀਂ ਆ ਵੀ ਇਹ ਰੀਅਲ ਆ ਕਿ ਫੇਕ ਨਿਊਜ਼ ਹੈਗੀ ਆ, ਬਟ ਫਿਰ ਵੀ ਚਲੋ ਜੋ ਵੀ ਆ ਸਹੀ ਵੀ ਆ। ਕਹਿ ਰਿਹਾ ਵੀ ਜਿਹੜਾ ਆਪਣਾ ਇੰਡੀਆ ਆਪਣੀ ਐਪਲੀਕੇਸ਼ਨਸ ਲਾਂਚ ਕਰਨ ਜਾ ਰਹੀ ਆ, ਸੋ ਆਪਣਾ ਡਿਪੈਂਡ ਨਹੀਂ ਰਹਿਣਾ ਪਏਗਾ ਅਦਰ ਮਤਲਬ ਕੰਟਰੀ ਤੇ।
ਅਦਰ ਕੰਟਰੀਜ਼ ਦੇ।
ਜਿਵੇਂ ਇਹਨਾਂ ਦੇ ਜਿੰਨੇ ਵੀ ਤਕਰੀਬਨ ਜਿੰਨੇ ਕੁ ਪਲੇਟਫਾਰਮ ਹੈਗੇ ਆ ਸੋਸ਼ਲ ਮੀਡੀਆ ਤੇ, ਇੰਸਟਾ, ਫੇਸਬੁੱਕ ਲੈਣਾ ਦੇਣਾ, ਜਿੰਨੇ ਸਨੈਪਚੈਟ ਵਗੈਰਾ, ਉਹ ਸਾਰੇ ਹੀ ਮਤਲਬ ਤਕਰੀਬਨ ਬਾਹਰ ਦੇ ਹੀ ਆ।
ਆਪਣੀ ਇੰਡੀਆ ਦਾ ਕੋਈ ਐਪ ਨਹੀਂ ਗਾ।
ਸੋ ਇਹ ਉਹਨਾਂ ਨੂੰ ਹੈਗਾ ਵਾ ਵੀ ਆਪਣਾ ਜੋ ਵੀ ਆ ਵੀ ਆਪਣਾ ਬੈਨੀਫਿਟ ਜਿੰਨਾ ਵੀ ਆ ਇੰਡੀਆ ਨੂੰ ਹੀ ਪ੍ਰੋਫਿਟ ਹੋਵੇਗੀ ਇਸ ਚੀਜ਼ 'ਚ। ਚਲੋ ਆਪਾਂ ਵੀ ਕਵਾਂਗੇ ਕਿ ਵਧੀਆ ਗੱਲ ਆ ਜਿਹੜੀ ਚੀਜ਼ ਹੋਈ।
ਹੁਣ ਬਸ ਕਹਿ ਕਿ ਆਪਾਂ YouTube ban ਕਰਕੇ ਇੰਡੀਆ ਦਾ ਜਿਹੜਾ ਐਪ ਹੋਣਾ ਵਾ ਜੀਓ ਟਿਊਬ, ਉਹ ਇੱਕ ਲਾਂਚ ਹੋਏਗਾ।
ਸੁਣਨ ਚ ਆਇਆ ਵਾ ਵੀ ਜੇ ਬੰਦ ਹੋਇਆ YouTube ਅੰਬਾਨੀ ਜੀ ਨੇ ਕਿਹਾ ਆ ਵੀ ਮੈਂ ਜੀਓ ਟਿਊਬ ਕੱਢਾਂਗਾ ਤੇ ਉਹਦੇ ਚ ਮਤਲਬ ਏਦਾਂ ਵੀਡੀਓਜ਼ ਵਗੈਰਾ ਸ਼ੇਅਰ YouTube ਵਾਂਗ ਸ਼ੇਅਰ ਕਰ ਸਕਦੇ ਹੋ ਤੁਸੀਂ ਹਰ ਇੱਕ ਤਰ੍ਹਾਂ ਦਾ,
ਸੁਣਨ ਚ ਆਇਆ, ਫੇਰ ਉਹ ਜੀਓ ਟਿਊਬ ਜਿਹੜਾ ਐਪ ਆ ਉਹਨਾਂ ਨੇ ਹਰ ਇੱਕ ਤਰ੍ਹਾਂ ਦਾ ਵਲੋਗ, ਜਿੱਦਾਂ ਵੀਡੀਓਜ਼ ਵਗੈਰਾ ਸ਼ੂਟ।
ਬਟ ਇਸ ਚੀਜ਼ ਲਈ ਨਾ ਇਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਕਰਨਾ ਪੈਣਾ ਵਾ ਨਾ ਸਟਾਰਟਿੰਗ ਤੋਂ, ਜਿਵੇਂ ਪਲੇ ਸਟੋਰ ਵਗੈਰਾ ਹੋ ਗਿਆ, ਸਾਰਾ ਕੁਛ ਆਪਾਂ ਨੂੰ ਸ਼ੁਰੂ ਤੋਂ ਹੀ ਸਾਰਾ ਕੁਝ ਇਹਨਾਂ ਨੂੰ ਠੀਕ ਕਰਨਾ ਪੈਣਾ।
ਹਾਂ, ਸਾਰਾ ਕੁਝ ਸਟਾਰਟ ਕਰਨਾ ਪੈਣਾ ਦੁਬਾਰਾ ਤੋਂ।
ਈਮੇਲ ਤੱਕ ਵੀ ਕਹਿੰਦੇ ਕਿ ਬੰਦ ਹੋ ਜਾਣੀ ਹੈ।
ਜਾਣੀ।
ਐਕਚੁਅਲੀ ਗੱਲ ਇਹ ਆ ਵੀ ਜਿਹੜਾ ਕਹਿੰਦੇ ਆ ਕਿ ਅਮਰੀਕਾ ਦੇ ਨਾਲ ਨਾ ਇਹਨਾਂ ਦੀ ਥੋੜ੍ਹੀ ਜਿਹੀ ਹੋ ਗਈ ਆ ਗਰਮਾ ਗਰਮੀ ਇੰਡੀਆ ਦੇ। ਸੋ ਇਸ ਕਰਕੇ ਇਹ ਪਤਾ ਨਹੀਂ ਆ ਵੀ ਹੋ ਵੀ ਸਕਦਾ ਵਾ ਤੇ ਨਹੀਂ ਵੀ ਹੋ ਸਕਦਾ। ਬਾਕੀ ਸੋ ਹੁਣ ਆਪਾਂ ਵੇਖਦੇ ਹਾਂ ਵੀ ਕੀ ਬਣਦਾ ਆ। ਬਾਕੀ ਬੜੀ ਸ਼ੌਕਿੰਗ ਜਿਹੀ ਨਿਊਜ਼ ਆ। ਤੇ ਜੇ ਇੱਕ ਗੱਲ ਹੋਰ ਵੀ ਆ ਵੀ ਜੇ ਇੰਡੀਆ ਕਰਦਾ ਨਾ ਇਹ ਚੀਜ਼ ਨੂੰ ਤੇ ਹੋਰ ਜ਼ਿਆਦਾ ਵਧੀਆ ਗੱਲ ਆ ਵੀ ਜਿੰਨਾ ਵੀ ਆਪਣਾ ਬੈਨੀਫਿਟ ਹੈ ਨਾ ਸਾਰਾ ਤੇ ਆਪਣਾ ਬਾਹਰ, ਜਿਵੇਂ ਬਾਹਰ ਦੇ ਪਲੇਟਫਾਰਮ ਹੈਗੇ ਜਿੰਨੇ ਵੀ, ਉਹਨਾਂ ਨੂੰ ਜਾਣਦੇ ਜਿੰਨਾ ਵੀ ਪ੍ਰੋਫਿਟ ਹੁੰਦਾ ਇਸ ਚੀਜ਼ 'ਚ।
ਇੰਡੀਆ ਨੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ ਪਊਗਾ।
ਡਿਪੈਂਡ ਨਹੀਂ ਰਹਿਣਾ ਪਏਗਾ। ਇਹ ਚੀਜ਼ ਇੰਡੀਆ ਦੇ ਹੋਣਗੇ ਮਤਲਬ ਜਿੰਨੇ ਵੀ ਐਪਲੀਕੇਸ਼ਨ, ਤੇ ਵਧੀਆ ਗੱਲ ਆ।
ਸੋ ਮੈਂ ਤੇ ਜਦੋਂ ਦੀ ਇਹ ਨਿਊਜ਼ ਸੁਣੀ ਹੈ ਨਾ, ਮੈਨੂੰ ਤੇ ਧੱਕਾ ਕਹਿ ਧੱਕਾ ਲੱਗ ਗਿਆ ਤੇ ਬਹੁਤ ਸ਼ੌਕਿੰਗ ਨਿਊਜ਼ ਸੁਣ ਲਈ ਕਿ ਇੰਨੀ ਇੰਨੀ ਦੇਰ ਦੀ ਮਿਹਨਤ ਕਰਨ ਆ, 5 ਇਅਰਸ ਹੋ ਗਏ ਹੋਣੇ ਆਪਾਂ ਨੂੰ, ਹਨਾ?
5 ਇਅਰ ਤੋਂ।
5 ਇਅਰ ਹੋ ਗਏ ਆਪਾਂ ਨੂੰ YouTube ਮਤਲਬ ਚਲਾਉਂਦੇ ਹੋਏ ਵੀ। ਬਹੁਤ ਜ਼ਿਆਦਾ ਸ਼ੌਕ, ਇੱਕ ਸ਼ੌਕਿੰਗ ਵੀ ਨਿਊਜ਼ ਹੈਗੀ ਆ, ਇੱਕ ਪਾਸੇ ਹੈਪੀ ਵੀ ਹੈਗੀ ਆ ਕਿ ਆਪਣੇ ਅਦਰ ਕੰਟਰੀਜ਼ ਦੇ ਐਪ ਹੈਗੇ ਆ, ਆਪਣੇ ਇੰਡੀਆ ਦੇ ਇੱਕ ਐਪ ਆ ਜਾਊਗਾ, ਆਪਣੇ ਇੰਡੀਆ ਨੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ ਪਊਗਾ।
ਬਾਕੀ ਬਹੁਤ ਜ਼ਿਆਦਾ ਮਤਲਬ ਯੂਟਿਊਬਰਸ ਹੈ ਜਿਨ੍ਹਾਂ ਨੂੰ ਲੋਸ ਵੀ ਹੋਣਾ ਵਾ, ਜਿਹੜੇ ਬਹੁਤ ਹੀ ਜ਼ਿਆਦਾ ਇਸ ਟਾਈਮ ਉੱਚੇ ਲੈਵਲ ਤੇ ਹੈਗੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਲੋਸ ਹੋਣਾ ਵਾ, ਉਹਨਾਂ ਨੂੰ ਸਾਰਾ ਕੁਝ ਸਟਾਰਟਿੰਗ ਤੋਂ ਕਰਨਾ ਪੈਣਾ ਹਨਾ, ਇਹ ਚੀਜ਼ਾਂ।
ਸਟਾਰਟਿੰਗ ਤੋਂ ਕਰਨਾ ਪੈਣਾ।
ਤੇ ਚਲੋ ਬਾਕੀ ਜੋ ਵੀ ਹੈ ਸਾਰਿਆਂ ਦੇ ਨਾਲ ਹੀ ਆ ਹਨਾ। ਤੇ ਮੈਂ ਤੇ ਕਹਿੰਦਾ ਹੋਵੇ ਸਗੋਂ ਵਧੀਆ ਗੱਲ ਆ ਵੀ ਹਾਂ ਸਭ ਕੁਝ ਹੋਵੇ, ਇੰਡੀਆ ਦਾ ਹੋਵੇ ਪਲੈਟਫਾਰਮ, ਸਾਰੇ ਐਪਲੀਕੇਸ਼ਨ ਵਗੈਰਾ ਸਗੋਂ ਵਧੀਆ ਆ, ਡਿਪੈਂਡ ਨਹੀਂ ਰਹਿਣਾ ਪਏਗਾ ਅਦਰ ਕੰਟਰੀ ਦਾ ਸਾਨੂੰ ਹਨਾ।
ਯੂਟਿਊਬ
ਵੀ ਜਿਵੇਂ ਹਾਂ ਜਿਵੇਂ ਕਹਿੰਦੇ ਸੀ ਨਾ ਕਿ ਪਹਿਲੇ ਸੋਨੇ ਦੀ ਚਿੜੀਆ ਸੀਗੀ ਇੰਡੀਆ, ਜੇ ਇਹ ਚੀਜ਼ ਹੋ ਗਈ ਨਾ ਤੇ ਸਹੀ 'ਚ ਸੋਨੇ ਦੀ ਚਿੜੀਆ ਵਾਲੀ ਗੱਲ ਹੋ ਜਾਣੀ ਹੈ ਵੀ ਜਿੰਨਾ ਵੀ ਪ੍ਰੋਫਿਟ ਹੈ ਨਾ ਸਾਰਾ ਇਹਨਾਂ ਨੂੰ ਫੇਰ ਹੋਣਾ ਵਾ ਇੰਡੀਆ ਤੇ।
ਆਪਣੇ ਇੰਡੀਆ ਕਹਿ ਸਕਦੇ ਆ, ਭਾਰਤ ਮਹਾਨ। ਇੰਡੀਆ। ਉਹ ਤੇ ਗੱਲ ਸਹੀ ਆ ਬਿਲਕੁਲ। ਤੋ ਵੇਖਦੇ ਆ ਅੱਗੇ, ਉਹਨਾਂ ਨੇ 15 ਨਵੰਬਰ ਤੱਕ ਦਾ ਟਾਈਮ ਦਿੱਤਾ ਆ, ਦੇਖੋ ਕੀ ਬਣਦਾ ਵਾ, ਯੂਟਿਊਬ ਬੰਦ ਹੁੰਦਾ ਜਾਂ ਨਹੀਂ ਹੁੰਦਾ।
ਨਹੀਂ ਹੁੰਦਾ।
ਐਕਚੁਅਲੀ ਸਮਝ ਨਹੀਂ ਆ ਰਹੀ ਕੁਝ।
ਤੇ ਸਾਨੂੰ ਮਤਲਬ ਇਹ ਹੀ ਵੀ ਚਲੋ ਆਪਾਂ ਥੋੜਾ ਜਿਹਾ ਇਸ ਚੀਜ਼ ਲਈ ਸ਼ੌਕਡ ਸੀ ਤੇ ਆਪਾਂ ਤੁਹਾਡੇ ਨਾਲ ਆ ਗੱਲ ਸ਼ੇਅਰ ਕੀਤੀ ਵੀ ਸਾਰਿਆਂ ਦੇ ਨਾਲ ਹੀ ਆ ਹੁਣ ਹਨਾ, ਵੀ ਸ਼ੌਕਡ ਹੀ ਹੈਗੇ ਸੀ ਆਪਾਂ।
ਆ ਗੱਲ ਸ਼ੇਅਰ ਕੀਤੀ।
ਚਲੋ ਵੇਖੋ ਕੀ ਬਣਦਾ।
ਹਾਲੇ ਕੁਛ ਨਾ ਪਤਾ ਨਹੀਂ ਲੱਗ ਰਿਹਾ ਕਿ ਨਿਊਜ਼ ਆ ਫੇਕ ਆ ਜਾਂ ਰੀਅਲ ਆ।
ਮੈਨੂੰ ਤਾਂ ਸਵੇਰ ਦਾ ਸੋਚ ਸੋਚ ਕੇ ਨਾ ਜ਼ੁਕਾਮ ਹੀ ਲੱਗ ਗਿਆ, ਮੇਰਾ ਸਿਰ ਹੀ ਪੀੜ ਹੋਣ ਲੱਗ ਗਿਆ।
ਹਾਂ,
ਤੇ ਤੁਸੀਂ ਵੇਖਦੇ ਹੋਵੋਗੇ ਕਿ ਮੈਨੂੰ ਤਾਂ ਮੇਰਾ ਨੱਕ ਵਾਰ-ਵਾਰ,
ਤੁਹਾਨੂੰ ਜ਼ੁਕਾਮ ਹੋ ਗਿਆ, ਮੇਰਾ ਤੇ ਸਿਰ ਦਰਦ ਇੱਥੋਂ ਹੋਈ ਜਾ ਰਿਹਾ, ਮੇਰਾ ਦਿਮਾਗ ਹੀ
ਹਾਂ ਮੇਰਾ ਸੱਚੀ ਬੜਾ ਸਿਰ ਦਰਦ ਹੋਣ ਡਿਆ ਵਾ। ਤੇ ਮੈਂ ਐਕਚੁਅਲੀ ਨਾ ਇਹ ਰਾਤ ਦੀ ਵੇਖਦੀ ਸੀ ਵੀਡੀਓ, ਤੇ ਮੈਨੂੰ ਸਵੇਰੇ 4 ਵਜੇ ਮੇਰੀ ਅੱਖ ਖੁੱਲ੍ਹ ਗਈ।
ਮੇਰਾ
ਫਿਰ ਮੈਂ ਸੋਚੀ ਜਾਣ ਡਿਆ ਸੀ ਵੀ ਆਹ ਕੀ ਹੋ ਗਿਆ, ਕੀ ਹੋ ਗਿਆ। ਚਲੋ ਬਾਕੀ ਜੋ ਵੀ ਹੈ ਚੰਗਾ ਹੀ ਆ, ਇੱਕ ਗੱਲੋਂ ਚੰਗਾ ਵੀ ਆ, ਇੱਕ ਗੱਲੋਂ ਮਾੜਾ ਵੀ ਆ, ਕਿਉਂਕਿ ਅਸੀਂ ਇੰਨੀ ਦੇਰ ਦੇ ਇੱਥੇ ਮਿਹਨਤ ਕਰਦੇ ਆਏ ਨੇ।
ਯੂਟਿਊਬ ਇੱਕ ਪਾਸੇ ਹੈਪੀਨੈਸ ਇੱਕ ਪਾਸੇ ਸੈਡਨੈਸ ਵੀ ਆ।
ਬਾਕੀ ਚਲੋ ਬਾਕੀ ਸਾਰਿਆਂ ਨਾਲ ਜਿੰਨੇ ਵੀ ਤੁਹਾਨੂੰ ਲੱਗਦਾ ਵੀ ਜਿਹਨੂੰ ਆਹ ਵੀਡੀਓ ਸ਼ੇਅਰ ਕਰਨੀ ਚਾਹੀਦੀ, ਸ਼ੇਅਰ ਜ਼ਰੂਰ ਕਰਿਓ, ਵੀ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਆਹ ਚੀਜ਼ ਬੈਨ ਹੋ ਰਿਹਾ, ਬੰਦ ਹੋਣ ਜਾ ਰਿਹਾ ਵਾ।
ਯੂਟਿਊਬ ਏਦਾਂ ਬੈਨ ਹੋ ਰਿਹਾ, ਬੰਦ ਹੋਣ ਜਾ ਰਿਹਾ,
ਤੇ ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਕਿਉਂਕਿ 15 ਨਵੰਬਰ ਤੱਕ ਦਾ ਟਾਈਮ ਹੈਗਾ। ਦੇਖੋ 15 ਨਵੰਬਰ ਤੱਕ ਕੀ ਯੂਟਿਊਬ ਨਾਲ ਬਣਦਾ ਆ। ਤੇ ਤੁਸੀਂ ਆ ਬੱਚੇ ਜਿਹੜੇ ਆ ਸ਼ੋਰ ਥੋੜਾ ਸ਼ੋਰ ਆਪਸ ਚ ਖੇਡ ਰਹੇ ਆ, ਇਹਨਾਂ ਨੂੰ ਥੋੜਾ ਇਗਨੋਰ ਕਰਿਓ, ਉਹ ਖੇਡਣਗੇ ਆਪਸ ਚ।
ਸ਼ੈਤਾਨ ਕਰਨ ਦੇ ਬੈਕ ਤੇ ਜਿਹੜੇ ਚੀਕਾਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਬੱਚਿਆਂ ਦੇ, ਇਗਨੋਰ ਕਰਿਓ।
ਹਾਂ, ਇਹ ਦੋਨੋਂ ਕਿਉਂਕਿ ਖਲੀਫਾ ਨਜ਼ਾਕਤ ਆਪਸ ਚ ਖੇਲ ਰਹੇ ਆ, ਦੋਨੋਂ ਲੱਗੇ ਹੋਏ ਆ। ਤੇ ਚਲੋ ਆਪਾਂ ਇੱਥੇ ਅਸੀਂ ਕਰਦੇ ਹਾਂ ਵੀਡੀਓ ਤਾਂ ਕਰਦੇ ਫਿਰ ਐਂਡ ਕਰਦੇ ਹਾਂ ਐਂਡ।
ਹਾਂ, ਵੀਡੀਓ ਦਾ ਆਪਾਂ ਇੱਥੇ ਕਰਦੇ ਹਾਂ ਐਂਡ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਜਿਹੜੀ ਉਹ ਵਧੀਆ ਲੱਗੀ ਹੋਏਗੀ।
ਉਹ
ਵਧੀਆ ਲੱਗੀ like, share, comment and subscribe ਜ਼ਰੂਰ ਕਰਿਓ।
ਇੱਕ ਹੋਰ ਗੱਲ ਆ ਵੀ YouTube ਦਾ ਪਤਾ ਕੁਛ ਨਹੀਂ ਕਿਹੜੇ ਵੇਲੇ ਬੈਨ ਹੋ ਜੇ, ਤੇ ਤੁਸੀਂ ਇੰਸਟਾਗ੍ਰਾਮ ਤੇ ਸਾਡੇ ਨਾਲ ਲਿੰਕ 'ਚ ਰਹੋ। ਸੋ ਇੰਸਟਾਗ੍ਰਾਮ ID ਮੈਂ ਥੱਲੇ ਮੈਂਸ਼ਨ ਕਰ ਦਾਂਗਾ, Snapchat, Insta, Facebook mention ਕਰ ਦਾਂਗਾ, ਉੱਤੇ ਆਪਾਂ ਕੰਟੈਕਟ 'ਚ ਰਵਾਂਗੇ ਹਨਾ।
Snapchat the ID, ਉਹ ਸਾਰੀ ਆਈਡੀ ਤੁਹਾਨੂੰ ਨੀਚੇ।
ਵੀ ਇੱਕ ਪਿਆਰ ਬਣਿਆ ਹੁੰਦਾ ਵਾ ਸਾਰਿਆਂ ਫੈਮਿਲੀ ਆਪਣੀ ਜੁੜੀ ਆ, ਸਬਸਕ੍ਰਾਈਬਰ ਕਰਦੇ ਆ, ਆਪਣੀ ਫੈਮਿਲੀ ਲਈ ਗੱਲ ਹੀ ਹੁੰਦੀ ਆ।
ਵੀ ਚਲੋ ਅਦਰ ਜੇ ਆਪਣੀ ਕੋਈ ਅਦਰ ਐਪਲੀਕੇਸ਼ਨ ਇਦਾਂ ਦੀ ਆਂਦੀ ਆ ਤੇ ਆਪਾਂ ਫਿਰ ਉੱਤੇ ਹੀ ਜਿੱਦਾਂ ਜਾਰੀ ਰੱਖਾਂਗੇ ਆਹ ਕੰਮ, ਹਨਾ।
ਉਹਦੇ
ਜਿਵੇਂ ਕਹਿਣ ਦੇ YouTube ਆਉਣ ਲੱਗਾ, YouTube ਤੇ ਵੀ ਫਿਰ ਆਪਾਂ ਏਦਾਂ ਵਲੌਗ ਵਗੈਰਾ, ਹਨਾ।
ਹਲੇ ਪਤਾ ਨਹੀਂ ਨਾ ਕਿ ਮਤਲਬ ਕਹਿ ਰਹੇ ਨੇ, ਇੱਕ ਪਾਸੇ ਕਹਿ ਰਹੇ ਕਿ ਰੀਅਲ ਹੈ, ਇੱਕ ਪਾਸੇ ਕਹਿ ਰਹੇ ਫੇਕ ਹੈ। ਹਲੇ ਪਤਾ ਨਹੀਂ ਕੁਛ, ਹਲੇ ਪਤਾ ਨਹੀਂ ਹੈ ਹਲੇ ਕੁਛ ਵੀ।
ਬਹੁਤ ਤਰ੍ਹਾਂ ਦੀਆਂ ਨਿਊਜ਼ਾਂ ਸੁਣਨ ਚ ਆਉਂਦੀਆਂ ਵਾ। ਕੁਛ ਕੁ ਕਹਿੰਦੇ ਆ ਵੀ ਜਿਹੜੇ ਮਤਲਬ ਹੇਟ ਵੀਡੀਓਜ਼ ਬਣਾਉਂਦੇ ਆ ਕੁਛ, ਉਹਨਾਂ ਦੇ ਵੀ ਚੈਨਲ ਉੱਡਣੇ ਆ।
ਉਹਨਾਂ ਦੇ
ਕੁਛ ਪਤਾ ਨਹੀਂ ਕਿ ਕੀ ਹੋਣ ਜਾ ਰਿਹਾ ਵਾ।
ਕੀ ਹੋਣਾ ਹੈ।
ਵੀ ਜਿਹੜੇ ਆਪਣਾ ਗੌਰਮੈਂਟ ਦੇ ਖਿਲਾਫ ਵੀਡੀਓਜ਼ ਬਣਾਉਂਦੇ ਆ ਜਾਂ ਕਿਸੇ ਅਦਰ ਪਰਸਨ ਦੇ ਹੇਟ ਸਪੀਚ ਕਰਦੇ ਆ, ਉਹਨਾਂ ਦੇ ਚੈਨਲ ਉੱਡ ਜਾਣੇ ਆ। ਕੋਈ ਪਤਾ ਨਹੀਂ ਕੀ ਹੋ ਜਾਣਾ ਵਾ।
ਹਾਂ,
ਬਾਕੀ YouTube ਤੇ ਤੁਹਾਨੂੰ ਪਤਾ ਹੀ ਹੈ ਕਿੰਨੀ ਦੇਰ ਤੋਂ ਚੱਲਦਾ ਆ ਰਿਹਾ ਵਾ, ਤੇ 2 ਅਰਬ ਲੋਕ ਵੇਖਦੇ ਇਹਨਾਂ ਨੂੰ, ਤੇ 2 ਲੱਖ ਸਬਸਕ੍ਰਾਈਬ, ਮਤਲਬ ਜਿੰਨੇ ਕਿ 2 ਲੱਖ ਦੇ ਚੈਨਲ ਹੀ ਆ ਜਿਹੜੇ ਕ੍ਰੀਏਟਰਸ ਆ, 2 ਲੱਖ ਦੇ ਚੈਨਲ ਹੀ ਹੈਗੇ ਇਹਨਾਂ ਦੇ, 2 ਲੱਖ ਕ੍ਰੀਏਟਰ ਹੀ ਆ।
ਯੂਟਿਊਬ।
ਤੁਸੀਂ ਆਪ ਸੋਚੋ ਕਿ ਕਿੰਨਾ ਕੁ ਵੱਡਾ ਇਹ ਧਮਾਕਾ ਹੀ ਹੋਣ ਜਾ ਰਿਹਾ ਇੱਕ ਹਿਸਾਬ ਦਾ, ਹਨਾ।
ਸਾਰਿਆਂ ਲਈ ਸ਼ੌਕਿੰਗ ਨਿਊਜ਼ ਹੈਗੀ ਆ ਕਿ ਜਿੰਨੇ ਹੀ ਵੱਡੇ ਹੈਗੇ ਆ ਕ੍ਰੀਏਟਰਸ ਹੈਗੇ ਆ, ਉਹਨਾਂ ਲਈ ਬਹੁਤ ਵੱਡੀ ਸ਼ੌਕਿੰਗ ਆ। ਸਾਰਿਆਂ ਨੂੰ ਸਟਾਰਟਿੰਗ ਤੋਂ ਕਰਨਾ ਪੈਣਾ ਹੁਣ।
ਸ਼ੁਰੂ ਤੋਂ ਸਾਰਿਆਂ ਨੂੰ।
ਜੇ YouTube ਬੰਦ ਹੋ ਗਿਆ, YouTube launch ਹੋ ਗਿਆ ਐਪ, ਸਭ ਕੁਝ ਸਟਾਰਟ ਤੋਂ ਹੋਣਾ ਹੈ।
ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।
ਨੈਕਸਟ ਵੀਡੀਓ ਦੇ ਨਾਲ।
ਸੋ ਦੇਖਦੇ ਹਾਂ ਕੀ ਬਣਦਾ, ਹਨਾ।
ਤਾਂ ਤੁਸੀਂ ਆਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਜੇ ਫਟਾਫਟ।